ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਬੈਂਗਣਾਂ ਦੀ ਸਬਜ਼ੀ। ਮੇਰੇ ਘਰ ਵਿੱਚ ਜਿਹੜੀ ਬੈਂਗਣਾਂ ਦੀ ਸਬਜ਼ੀ ਬਣਦੀ ਹੈ, ਇਸੇ ਤਰੀਕੇ ਦੇ ਨਾਲ ਬਣਦੀ ਹੈ। ਇਸ ਨੂੰ ਖਾਣਾ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ। ਆਲੂ ਬੈਂਗਣ ਬਣਾਉਣੇ ਆ ਤਾਂ ਉਹਨੂੰ ਘੱਟ ਪਸੰਦ ਕਰਦੇ ਆ। ਜੇ ਅਸੀਂ ਇਸ ਤਰੀਕੇ ਦੇ ਨਾਲ ਬਣਾਓ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਇਸ ਵਿੱਚ ਮਸਾਲੇ ਵੀ ਬਹੁਤ ਘੱਟ ਪੈਂਦੇ ਆ ਤੇ ਪਿਆਜ਼ਾਂ ਦਾ ਵੀ ਇਸਤੇਮਾਲ ਨਹੀਂ ਕੀਤਾ ਜਾਂਦਾ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ। ਪਹਿਲਾਂ ਅਸੀਂ ਬੈਂਗਣਾਂ ਦੀ ਸਬਜ਼ੀ ਦਾ ਮਸਾਲਾ ਤਿਆਰ ਕਰ ਲੈਂਦੇ ਆ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆ 2 ਚਮਚੇ ਤੇਲ ਦੇ। ਬੈਂਗਣਾਂ ਨੂੰ ਅਸੀਂ ਬਾਅਦ ਵਿੱਚ ਕੱਟਾਂਗੇ ਆ ਤੇ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜਲਦੀ ਇਹ ਕਾਲੇ ਫਿਰ ਜਾਂਦੇ ਆ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਲਸਣ। ਲਸਣ ਨੂੰ ਬਸ ਹਲਕਾ ਜਿਹਾ ਇਹਨੂੰ ਭੁੰਨ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੀਆਂ ਸੁੱਕੀਆਂ ਹੋਈਆਂ ਲਾਲ ਮਿਰਚਾਂ, ਸਾਬਤਾ ਧਨੀਆ, ਸਾਬਤਾ ਜੀਰਾ ਤੇ ਮੂੰਗਫਲੀ, ਇਹ ਪਾ ਦੇਣੀ ਹੈ। ਹੋਰ ਪਾਵਾਂਗੇ ਇਹਦੇ ਵਿੱਚ ਅਸੀਂ ਰਾਈ। ਰਾਈ ਅਸੀਂ ਬਾਅਦ ਵਿੱਚ ਪਾਵਾਂਗੇ ਹੈ। ਉਹ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਜਲਦੀ ਉਹ ਝਿੜਕ ਜਾਂਦੀ ਹੈ। ਬਸ ਹਲਕਾ ਜਿਹਾ ਪਹਿਲਾਂ ਇਹਨਾਂ ਸਾਰੇ ਮਸਾਲੇ ਨੂੰ ਭੁੰਨ ਕੇ ਬਾਅਦ ਵਿੱਚ ਰਾਈ ਪਾ ਲੈਣੀ ਹੈ। ਕੋਈ ਇਹਦੇ ਵਿੱਚ ਪਿਆਜ਼ ਨਹੀਂ ਪੈਣਾ ਤੇ ਅਦਰਕ ਨਹੀਂ ਪਾਣਾ, ਬਸ ਲਸਣ ਤੇ ਬਾਕੀ ਆਹ ਮਸਾਲੇ, ਇਹਦੇ ਨਾਲ ਹੀ ਇਹ ਸਬਜ਼ੀ ਬਣ ਜਾਂਦੀ ਹੈ। ਹੁਣ ਪਾ ਦਿੰਦੇ ਇਹਦੇ ਵਿੱਚ ਰਾਈ। ਰਾਈ ਤੁਸੀਂ ਕੋਈ ਵੀ ਲੈ ਸਕਦੇ ਹੋ, ਮੋਟੀ ਲੈ ਸਕਦੇ ਹੋ, ਇਸ ਤਰ੍ਹਾਂ ਬਰੀਕ ਹੁੰਦੀ ਹੈ ਜਾਂ ਪੀਲੇ ਕਲਰ ਦੀ ਹੁੰਦੀ ਹੈ, ਤੁਸੀਂ ਉਹ ਲੈ ਸਕਦੇ ਹੋ। ਬਸ ਰਾਈ ਨੂੰ ਵੀ ਹਲਕਾ ਜਿਹਾ ਭੁੰਨ ਲੈਣਾ ਤੇ ਇਹਨੂੰ ਮਸਾਲੇ ਨੂੰ ਠੰਡਾ ਕਰ ਲੈਣਾ। ਮਸਾਲਾ ਸਾਡਾ ਭੁੱਜ ਕੇ ਤਿਆਰ ਹੈ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ। ਇੱਕ ਅਸੀਂ ਡੋਂਗਾ ਲੈ ਲਿਆ, ਉਹਦੇ ਵਿੱਚ ਪਾ ਲੈਂਦੇ ਆ ਪਾਣੀ ਤੇ ਚੁਟਕੀ ਕੁ ਪਾ ਲੈਂਦੇ ਆ ਨਮਕ।
ਨਮਕ ਵਿੱਚ ਘੋਲ ਕੇ ਹੁਣ ਆਪਾਂ ਬੈਂਗਣਾਂ ਦੀ ਕਟਿੰਗ ਕਰ ਲੈਂਦੇ। ਬਿਲਕੁਲ ਛੋਟੇ ਸਾਈਜ਼ ਕਰਨਾ ਹੈ, ਇਸ ਤਰ੍ਹਾਂ ਬਿਲਕੁਲ ਛੋਟਾ ਸਾਈਜ਼। ਜੇ ਅਸੀਂ ਮੋਟੇ ਪੀਸ ਕਰਨੇ ਆ ਤਾਂ ਛੇਤੀ ਛੇਤੀ ਕੱਟ ਹੋ ਜਾਂਦੇ, ਕਿਉਂਕਿ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਨੀ ਜਿਹੜੀ ਬਿਲਕੁਲ ਬਰੀਕ ਕਰਨੀ ਹੈ, ਇਸ ਲਈ ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੇ ਇਸ ਤਰ੍ਹਾਂ ਤੁਸੀਂ ਪਾਣੀ ਵਿੱਚ ਇਹਨਾਂ ਨੂੰ ਕੱਟੀ ਜਾਣਾ ਹੈ। ਬੈਂਗਣਾਂ ਨੂੰ ਵੀ ਕੱਟ ਕੇ ਰੱਖ ਲੈਂਦੇ ਆ। ਬੈਂਗਣ ਵੀ ਕੱਟ ਗਏ ਆ ਤੇ ਹੁਣ ਚੱਲਦੇ ਆ ਦੁਬਾਰਾ ਗੈਸ ਵੱਲ। ਜਦ ਅਸੀਂ ਇਹਨੂੰ ਦੁਬਾਰਾ ਅਸੀਂ ਤੜਕਾ ਲਾਉਣਾ ਹੈ ਤਾਂ ਬੈਂਗਣ ਨੂੰ ਤੁਸੀਂ 1 ਜਾਂ 2 ਮਿੰਟ ਪਹਿਲਾਂ ਪਾਣੀ 'ਚੋਂ ਨਿਕਾਲ ਕੇ ਇਹਨਾਂ ਨੂੰ ਨਿਚੋੜ ਕੇ ਤੁਸੀਂ ਰੱਖ ਲੈਣਾ ਹੈ। ਉਸੀ ਪੈਨ ਵਿੱਚ ਦੁਬਾਰਾ ਫੇਰ ਤੇਲ ਪਾ ਲੈਂਦੇ ਆ। ਇੱਕ ਕੜਛੀ ਤੇਲ ਦੀ ਲਈ ਹੈ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆ ਕੜੀ ਪੱਤਾ। ਬਸ ਆਪਾਂ ਜਿਹੜਾ ਤੜਕਾ ਲਾਣਾ ਹੈ, ਕੜੀ ਪੱਤੇ ਦਾ ਹੀ ਤੜਕਾ ਲਾਣਾ ਹੈ। ਬਸ ਹਲਕਾ ਜਿਹਾ ਇਹਨੂੰ ਤਿੜਕਣ ਦੇਣਾ ਕਿ ਐਨ ਇਹ ਤਿੜਕ ਜਾਵਾ ਤੇ ਉਹ ਐਨ ਇਹ ਥੋੜ੍ਹਾ ਜਿਹਾ ਕੱਚਾਪਨ ਜਿਹੜਾ ਹੁੰਦਾ ਇਹਦਾ ਖਤਮ ਹੋ ਜਾਵੇ। ਜੇ ਕੱਚਾ ਰਹਿ ਜਾਵਾ ਤੇ ਇਹਦੇ ਵਿੱਚ ਕਾਫੀ ਕੜੱਤਣ ਹੁੰਦੀ ਹੈ। ਇਹਨੂੰ ਐਨ ਚੰਗੀ ਤਰ੍ਹਾਂ ਇਹਨੂੰ ਤੜਕਾ ਲੈਣਾ। ਹੁਣ ਇਹਦੇ ਵਿੱਚ ਪਾ ਦਿੰਦੇ ਆ ਬੈਂਗਣ। ਇਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਹੈ, ਪਾਉਣ ਸਮੇਂ ਪਾਣੀ 'ਚ 2 ਕੁ ਮਿੰਟ ਪਹਿਲਾਂ ਤੁਸੀਂ ਬੈਂਗਣ ਨਿਕਾਲ ਲੈਣੇ ਆ ਕਿ ਇਹਨਾਂ ਵਿੱਚ ਪਾਣੀ ਬਹੁਤਾ ਨਾ ਰਵਾ, ਤੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਪਹਿਲਾਂ ਅਸੀਂ ਬੈਂਗਣਾਂ ਨੂੰ 2 ਤੋਂ 3 ਕੁ ਮਿੰਟ ਇਹਨਾਂ ਨੂੰ ਪਕਾਉਣਾ ਹੈ। ਬਸ ਇਹ 2 ਕੁ ਮਿੰਟ ਵਿੱਚ ਹੀ ਐਨ ਇਹ ਕਾਫੀ ਸੌਫਟ ਹੋ ਜਾਂਦੇ ਆ। ਇਹਨੂੰ ਤੁਸੀਂ ਢੱਕ ਕੇ ਵੀ ਪਕਾ ਸਕਦੇ ਹੋ, ਇਸ ਤਰ੍ਹਾਂ ਵੀ ਤੁਸੀਂ ਇਹਨਾਂ ਨੂੰ ਬੈਂਗਣਾਂ ਨੂੰ ਪਕਾ ਸਕਦੇ ਹੋ। ਜਦ ਤੱਕ ਸਾਡੇ ਇੱਧਰ ਬੈਂਗਣ ਪੱਕਦੇ ਆ, ਇਹਦੇ ਲਈ ਅਸੀਂ 3 ਟਮਾਟਰ ਲਏ ਆ, ਇਹਨਾਂ ਦੀ ਵੀ ਕਟਿੰਗ ਕਰਕੇ ਰੱਖ ਲੈਂਦੇ ਆ ਤੇ ਅਗਲਾ ਪਾਰਟ ਜਿਹੜਾ ਹੈ ਉਹਨਾਂ ਨੂੰ ਨਿਕਾਲ ਦਿੰਦੇ ਆ। ਇਸ ਦੇ ਵਿੱਚ ਜਿਹੜੇ ਟਮਾਟਰ ਪੈਣੇ ਆ ਥੋੜ੍ਹੇ ਜਿਹੇ ਜ਼ਿਆਦਾ ਹੀ ਪੈਂਦੇ ਆ, ਇਹ ਬੈਂਗਣਾਂ ਦੀ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ। 2 ਕੁ ਮਿੰਟ ਹੋ ਗਏ ਤੇ ਬੈਂਗਣ ਸਾਡੇ ਕਾਫੀ ਸੌਫਟ ਹੋ ਗਏ ਆ। ਹੁਣ ਤੇ ਇਹਦੇ ਵਿੱਚ ਪਾ ਦਿੰਦੇ ਆ ਟਮਾਟਰ।
ਤੇ ਦੁਬਾਰਾ ਕਰਦੇ ਆ ਮਿਕਸ। ਮਿਕਸ ਕਰਨ ਤੋਂ ਬਾਅਦ ਹੁਣ ਇਹਨੂੰ ਅਸੀਂ ਢੱਕ ਕੇ ਪਕਾ ਲੈਂਦੇ ਆ। ਮਸਾਲਾ ਵੀ ਸਾਡਾ ਠੰਡਾ ਹੋ ਗਿਆ ਤੇ ਇਹਨੂੰ ਵੀ ਅਸੀਂ ਪੀਸ ਲੈਂਦੇ ਆ। 4 ਤੋਂ 5 ਕੁ ਮਿੰਟ ਹੋ ਗਿਆ ਸਾਨੂੰ ਸਬਜ਼ੀ ਰੱਖੀ ਹੋਈ ਨੂੰ। ਇਸ ਤਰ੍ਹਾਂ ਤੁਸੀਂ ਕੜਛੀ ਜਾਂ ਮੈਸ਼ਰ ਲੈ ਕੇ ਇਹਨਾਂ ਨੂੰ ਹਲਕਾ ਹਲਕਾ ਜਿਹਾ ਮੈਸ਼ ਕਰ ਲੈਣਾ ਹੈ। ਜਿਹੜਾ ਇਹਦੇ ਵਿੱਚ ਆਪਾਂ ਕੜ੍ਹੀ ਪੱਤਾ ਪਾਇਆ ਹੈ, ਉਹਦੀ ਅਲੱਗ ਹੀ ਖੁਸ਼ਬੂ ਆਉਂਦੀ ਹੈ। ਤੇ ਜ਼ਿਆਦਾ ਮੈਸ਼ ਨਹੀਂ ਕਰਨਾ ਕਿ ਬਿਲਕੁਲ ਅਸੀਂ ਐਨ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਦੇ, ਬਸ ਹਲਕਾ ਜਿਹਾ ਮੈਸ਼ ਕਰਕੇ ਇਹਦੇ ਵਿੱਚ ਪਾ ਦਿੰਦੇ ਆ ਮਸਾਲਾ ਜਿਹੜਾ ਆਪਾਂ ਪੀਸਿਆ ਸੀਗਾ। ਹੁਣ ਇਹਦੇ ਵਿੱਚ ਪਾ ਦਿੰਦੇ ਆ ਨਮਕ, ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਹਲਦੀ ਪਾਊਡਰ, ਬਸ ਇਹ ਦੋ ਹੀ ਪਾਊਡਰ ਮਸਾਲੇ ਪਾਣੇ ਹੈ। ਤੇ ਪਾ ਦਿੰਦੇ ਆ ਕਲੌਂਜੀ, 2 ਚਮਚੇ ਇਮਲੀ ਦਾ ਪਾਣੀ ਖੱਟੇ ਦੇ ਲਈ। ਇਹਦੇ ਵਿੱਚ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਇਸ ਤਰ੍ਹਾਂ ਇਮਲੀ ਦਾ ਪਾਣੀ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾ ਦਿੰਦੇ ਆ ਗੁੜ। ਹੁਣ ਸਾਰੇ ਮਸਾਲੇ ਪਾ ਕੇ ਇਹਨੂੰ ਤੁਸੀਂ 3 ਤੋਂ 4 ਕੁ ਮਿੰਟ ਇਹਨੂੰ ਸਬਜ਼ੀ ਨੂੰ ਹੋਰ ਗੈਸ ਤੇ ਰੱਖ ਲੈਣਾ ਹੈ। ਇਹ ਆਪਾਂ ਜਿਹੜਾ ਗੁੜ ਪਾਇਆ ਹੈ, ਜੇ ਤੁਹਾਡੇ ਕੋਲ ਸ਼ੱਕਰ ਹੈ ਤੁਸੀਂ ਸ਼ੱਕਰ ਪਾ ਸਕਦੇ, ਨਹੀਂ ਤਾਂ ਇਸ ਤਰ੍ਹਾਂ ਗੁੜ ਪਾ ਲੈਣਾ ਹੈ। ਬਣ ਕੇ ਤਿਆਰ ਆ ਸਾਡੀ ਬੈਂਗਣਾਂ ਦੀ ਖੱਟੀ ਮਿੱਠੀ ਬਿਨਾਂ ਪਿਆਜ਼ ਤੋਂ ਸਬਜ਼ੀ। ਹੁਣ ਇਹਦੇ 'ਤੇ ਪਾ ਦਿੰਦੇ ਆ ਥੋੜ੍ਹਾ ਜਿਹਾ ਹਰਾ ਧਨੀਆ। ਮੇਰੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ, ਬਿਲਕੁਲ ਆਸਾਨ ਹੈ ਤੇ ਇਹਨੂੰ ਬਣਨ ਨੂੰ ਵੀ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। 5 ਤੋਂ 10 ਕੁ ਮਿੰਟ ਵਿੱਚ ਬਣ ਕੇ ਇਹ ਸਬਜ਼ੀ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਦੀਆਂ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਆਪਾਂ ਕੋਈ ਵੀ ਡਿਸ਼ ਜਾਂ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ, ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾਉਂਦੇ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।